ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਭੋਲੇਨਾਥ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ। ਐਂਡ ਘਰ ਦਾ ਸਾਰਾ ਕੰਮਕਾਰ ਮੈਂ ਖਤਮ ਕਰ ਲਿਆ ਸੀ, ਕੱਪੜੇ ਕੁੱਪੜੇ ਧੋ ਲਏ ਸੀ, ਸਵੇਰੇ ਹੈਡ ਵਾਸ਼ ਕੀਤਾ ਸੀਗਾ। ਤੇ ਸਰਦੀਆਂ ਥੋੜ੍ਹੀਆਂ ਘੱਟ ਹੋ ਗਈਆਂ ਨਾ, ਵਧੀਆ ਗੱਲ ਆ, ਨਹੀਂ ਤਾਂ ਠੰਡ ਠੰਡ ਠੰਡ, ਹਨਾ। ਤੇ ਅੱਜ ਸੀਗੀ ਬੱਚਿਆਂ ਨੂੰ ਛੁੱਟੀ। ਇਹ ਬੈਠੇ ਨੇ, ਕੀ ਦੇਖ ਰਹੇ ਬੇਟੇ? ਸਾਰੀ ਦਿਹਾੜੀ ਕੰਪਿਊਟਰ, ਪਾਪਾ ਨੂੰ ਦੱਸੂੰਗੀ। ਓ ਮਾਈ ਗੌਡ,
क्या हुआ?
ਅੰਮ੍ਰਿਤ, ਪੜ੍ਹਾਈ ਹੋ ਰਹੀ ਹੈ ਇੱਧਰ।
ਪਤਾ।
ਤੈਨੂੰ ਪਤਾ ਦੀ ਸਕਿੱਲਸ, you know. ਚਾਹ ਬਣਾਵਾਂ? ਚਲੋ ਜੀ, ਹੁਣ ਮੈਂ ਬੱਚਿਆਂ ਲਈ ਬਣਾਉਣ ਲੱਗੀ ਆ ਚਾय, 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 ਗਰਮਾ ਗਰਮ ਚਾय।
चाय ले लो, चाय।
ਤੇ ਗਾਇਜ਼, ਕੱਲ ਸੀਗਾ ਸੰਡੇ 26 ਜਨਵਰੀ ਔਰ ਅੱਜ ਹੈਗਾ ਮੰਡੇ 27th। ਅੱਜ ਬੱਚਿਆਂ ਨੂੰ ਛੁੱਟੀ ਹੈ ਔਰ ਕੱਲ ਮੈਂ ਸਾਰਾ ਦਿਨ ਬਹੁਤ ਜ਼ਿਆਦਾ ਬਿਜ਼ੀ ਸੀ, ਬਹੁਤ, ਮਤਲਬ ਬਿਲਕੁਲ ਵੀ ਰੈਸਟ ਕਰਕੇ ਨਹੀਂ ਦੇਖੀ ਕੱਲ। ਚੁੱਪ ਹੋਏਗਾ ਹੁਣ ਤੂੰ? ਕੱਲ ਮੈਂ ਆਪਣੀ ਰਸੋਈ ਸਾਫ਼ ਕੀਤੀ, ਸਾਰੀ ਕਿਚਨ ਸਾਫ਼ ਕੀਤੀ ਹੈ, ਠੀਕ ਹੈ। ਆ ਦੇਖੋ ਇੱਧਰ ਸਾਰੀ ਮੈਂਨੇ ਕਿਚਨ ਸਾਫ਼ ਕੀਤੀ ਸੀ। ਕੱਲ ਵੀ ਕੱਪੜੇ ਧੋਏ ਸੀ, ਕੱਲ ਜ਼ਿਆਦਾ ਸੀਗੇ ਕੱਪੜੇ, ਬਹੁਤ ਕੱਪੜੇ ਸੀਗੇ। ਕਿਚਨ ਸਾਫ਼ ਕੀਤੀ, ਫਰਿੱਜ ਸਾਫ਼ ਕੀਤੀ, ਫਰਿੱਜ ਵੀ ਸਾਰੀ ਮੈਂ ਕੱਲ ਸਾਫ਼ ਕੀਤੀ ਸੀਗੀ, ਇੱਕਦਮ ਸਾਫ਼ ਹੈ ਫਰਿੱਜ ਵੀ। ਇੱਧਰੋਂ ਸਾਰਾ ਸਭ ਸਫਾਈ ਮੈਂ ਕੱਲ ਕਰ ਲਈ ਸੀ, ਮਤਲਬ ਅੱਜ ਵੀ ਕੀਤੀ ਹੈ, ਕੱਲ ਜ਼ਿਆਦਾ ਮੈਂ ਡੀਪਲੀ, ਕੱਲ ਡੀਪ ਕਲੀਨਿੰਗ ਕੀਤੀ ਸੀਗੀ ਕੱਲ ਮੈਂ ਆਪਣੇ ਘਰ ਦੀ, ਤੇ ਬਹੁਤ ਜ਼ਿਆਦਾ ਬਿਜ਼ੀ ਸੀਗੀ। ਇੱਧਰੋਂ ਵੀ ਸਾਰਾ, ਇੱਧਰ ਮੈਂ ਥੋੜ੍ਹੀ ਦੇਰ ਪਈ ਸੀਗੀ ਹੁਣ ਕੰਮ ਕੁਮ ਕਰਕੇ। ਅੱਜ ਇੱਕ ਗੇੜੇ ਦੇ ਕੱਪੜੇ ਸੀਗੇ, ਮੈਂ ਕਿਹਾ ਚੱਲ ਧੋ ਦਿੰਨੇ ਆ, 2 ਦਿਨ ਆਰਾਮ ਰਹੂਗਾ, ਤਾਂ ਕਰਕੇ ਮੈਂ ਅੱਜ ਜਿਹੜੇ ਇੱਕ ਇੱਕ ਸੂਟ ਸੀ ਸਾਡਾ, ਉਹ ਵੀ ਧੋਤਾ। ਮਤਲਬ ਹੁਣ ਜਦੋਂ ਜਦੋਂ ਆਪਾਂ ਸਫਾਈ ਕਰ ਲੈਂਦੇ ਘਰ ਦੀ, ਹਨਾ, ਜਿੱਦਾਂ ਰਸੋਈ ਸਾਫ਼ ਕਰ ਲਈ, ਫਰਿੱਜ ਸਾਫ਼ ਕਰ ਲਈ, ਅਲਮਾਰੀਆਂ, ਕਿੰਨਾ ਹਲਕਾ ਹਲਕਾ ਘਰ ਲੱਗਦਾ ਵਾ ਔਰ ਖੁਦ ਨੂੰ ਵੀ ਕਿੰਨਾ ਹਲਕਾ ਹਲਕਾ ਫੀਲ ਹੁੰਦਾ, ਹਨਾ। ਲੇਡੀਜ਼, ਕੀ ਸੋਚਦੇ ਹੋ? ਤੁਹਾਨੂੰ ਵੀ ਇਦਾਂ ਕਦੇ ਫੀਲ ਹੋਇਆ ਜਦੋਂ ਕਾਫੀ ਦਿਨਾਂ ਬਾਅਦ, ਮਤਲਬ ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਤੁਸੀਂ ਆਪਣੀ ਰਸੋਈ ਸਾਫ਼ ਕਰਦੇ ਜਾਂ ਫਰਿੱਜ ਸਾਫ਼ ਕਰਦੇ ਆ, ਥੋੜਾ ਹਲਕਾ ਹਲਕਾ ਫੀਲ ਹੁੰਦਾ? ਮੈਨੂੰ ਤਾਂ ਬਹੁਤ ਹੋ ਰਿਹਾ, ਮੈਨੂੰ ਅਲੱਗ ਹੀ ਸ਼ਾਂਤੀ ਮਿਲ ਰਹੀ ਹੈ ਕਿ ਹਾਂ, ਮੇਰੀ ਕਿਚਨ ਸਾਫ਼ ਹੋ ਗਈ ਹੈ, ਮੇਰੀਆਂ ਆਹ ਟਾਈਲਾਂ ਟੂਲਾਂ ਵੀ ਸਾਰੀਆਂ ਮੈਂ ਸਾਫ਼ ਕੀਤੀਆਂ ਸੀਗੀਆਂ ਐਨ ਚੰਗੀ ਤਰ੍ਹਾਂ ਰਗੜ ਰਗੜ ਕੇ।
ਇੱਕਦਮ ਸਾਫ਼। ਇੱਥੇ ਜ਼ਿਆਦਾ ਉਹ ਹੁੰਦਾ ਨਾ, ਆਪਾਂ ਰੋਟੀ ਬਣਾਉਂਦੇ ਹਾਂ, ਦੇਖੋ ਇੱਕਦਮ ਕਲੀਨ। ਤੇ ਮੈਨੂੰ ਤਾਂ ਬਹੁਤ ਹਲਕਾ ਹਲਕਾ ਲੱਗ ਰਿਹਾ ਵਾ। ਹੁਣ 15-20 ਦਿਨ ਆਰਾਮ ਰਹੂਗਾ ਰਸੋਈ ਦਾ ਤੇ ਫਰਿੱਜ ਦਾ। ਕੱਪੜੇ ਤਾਂ ਤੁਹਾਨੂੰ ਪਤਾ 2 ਦਿਨਾਂ ਬਾਅਦ ਹੋ ਹੀ ਜਾਂਦੇ ਆ। ਤੇ ਇੱਧਰ ਮੈਂ ਚਾਹ ਬਣਾ ਰਹੀ ਸੀਗੀ। ਵਲੌਗ ਨਾਲ ਬਣੇ ਰਹੋ, ਛੱਡ ਕੇ ਨਾ ਜਾਇਓ ਮੈਨੂੰ। ਆਪਾਂ ਤੁਹਾਨੂੰ ਮਿਲਦੇ ਆ ਚਾਹ ਬਣਾਉਣ ਤੋਂ ਬਾਅਦ। Welcome back to the guys. ਹੁਣ ਮੈਂ ਆਈ ਸੀ ਥ੍ਰੈਡਿੰਗ ਕਰਾਉਣ ਕਿਉਂਕਿ ਮੇਰੀ ਗਰੋਥ ਬਹੁਤ ਜ਼ਿਆਦਾ ਹੋਈ ਪਈ।
दीदी, खोल के आ जाओ।
ਡੌਗੀ ਕਿੱਥੇ ਹੈ ਦੀਦੀ?
डॉगी मैंने पकड़ लिया। वैसे ਇੱਕ ਗੱਲ ਹੈ, क्योंकि ਹਲੇ ਨੋਨੂ ਮੇਰਾ कहता था, कहता नहीं है ना, अरे मौसी ਸਾਡੇ ਕੋਲ नहीं आई, फिर भी मैंने उसको हाथ हिलाया और फिर गले मिली।
ਓਕੇ। ਦੀਦੀ ਹੁਣਾਂ ਦੇ ਹੈਗਾ ਡੌਗੀ।
ਜਦ ਮੈਂ ਕਹਿ ਦੂੰ ਕਿ ਮੇਰੇ ਬੇਟੇ ਦੇ ਸਿਰ ਤੇ
ਦਰਵਾਜ਼ਾ ਕਰ ਲੈਂਦੇ ਆਪਾਂ ਬੰਦ।
हाँ, क्यों नहीं करा? मैंने खुद किया।
ਥ੍ਰੈਡਿੰਗ ਕਰਾਵਾਂਗੇ ਹੁਣ ਕਿਉਂਕਿ ਗਰੋਥ ਬਹੁਤ ਜ਼ਿਆਦਾ ਆ ਚੁੱਕੀ ਹੈ। ਘੱਟੋ ਘੱਟ ਮੈਂ ਕਦੋਂ ਕਰਾਈ ਸੀਗੀ, ਕਿਹੜੇ ਫੰਕਸ਼ਨ ਤੇ ਗਈ ਸੀਗੀ ਲਾਸਟ, ਉਸ ਟਾਈਮ ਕਰਵਾਈ ਸੀਗੀ।
ਨਾਲੇ ਇਹ तो ना वैसे भी बहुत कुछ बोलती है, ये तो ना बहुत कुछ बोलती है, मैं इस पे तो मैं जाती है नहीं हूँ।
ਚਲੋ ਗਾਇਜ਼, ਬਣੇ ਰਹੋ ਵਲੌਗ ਦੇ ਨਾਲ ਤੇ ਹੁਣ ਮੇਰੀ ਥ੍ਰੈਡਿੰਗ ਚੈੱਕ ਕਰੋ ਤੇ ਬਾਅਦ ਚ ਚੈੱਕ ਕਰਿਓ, ਦੱਸਿਓ ਮੈਨੂੰ ਕਿਵੇਂ ਦੀ ਲੱਗੀ।
देखो सही।
ਬਾਏ।
क्या हो गया?
ਦਿਖਾ ਰਹੇ
ਹੋ ਹੀ ਗਿਆ ਹੈ ਨਾ।
ਹੈਲੋ, ਕੀ ਹਾਲ ਚਾਲ? ਗੁੜੀਆ ਠੀਕ ਹੈ ਤੁਹਾਡੀ? ਹਾਂ, ਟੀਕਾ ਲਗਵਾ ਕੇ ਆ ਰਹੇ। ਅੱਛਾ, ਇਹੀ ਸੀ, ਠੀਕ ਹੈ।
ਹੈਲੋ।
ਇਹ ਵੀ ਤਾਂ ਚੈੱਕ ਕਰ।
ਹਾਂਜੀ, ਚੈੱਕ ਕਰ ਲਓ ਜੀ।
ਤੁਸੀਂ ਪਾਣੀ ਪੀਓਗੇ ਜਾਂ ਪਾਣੀ ਲੈ ਕੇ ਅੰਕਲ ਨੇ ਇਹ ਪਿਆ।
ਇਹ ਆਪਾਂ ਚੜ੍ਹ ਚੜ੍ਹ ਕੇ ਦਿਖਾਉਂਦੇ ਹਾਂ ਨਾ ਜੀ ਉੱਪਰ।
ਅੱਛਾ,
ਤੁਸੀਂ ਕੱਪੜਾ ਜਦੋਂ ਸਾਫ਼ ਕਰ ਦਿੰਦੇ, ਕੋਈ ਚੱਕਰ ਨਹੀਂ।
ਪੀ ਲਓ।
ਫੁੱਲ ਚੈਕਿੰਗ ਹੋ ਰਹੀ ਹੈ।
ਚਲੋ ਰੱਖੋ ਇਹਨਾਂ ਨੂੰ ਜਾਂ ਜੇ ਪੇਮੈਂਟ ਕਰਾਂ। ਗਾਇਜ਼, ਆਪਾਂ ਕੁਰਸੀਆਂ ਲੈ ਲਈਆਂ ਹੋਈਆਂ ਵਾ, ਦੇਖੋ।
ਇੰਨੀ ਜ਼ਿਆਦਾ ਬਾਰਗੇਨਿੰਗ ਕਰਕੇ।
ਆ ਦੇ ਬੈਠ ਵੀ ਗਿਆ ਔਰ ਅੰਕਲ ਨੇ ਕਿਹਾ ਥੋੜਾ ਧਿਆਨ ਨਾਲ ਯੂਜ਼ ਕਰਨੀਆਂ ਵਾ, ਪਤਾ ਨਾ।
ਝੂਠ।
ਤੇ ਆਪਣੀ ਜਿਹੜੀ ਦੂਸਰੀ ਕੁਰਸੀ ਸੀ, ਆ ਰਹੀ ਗਾਇਜ਼।
ਟੁੱਟੀ ਹੋਈ।
ਜਿਹਦਾ ਇੱਕ ਪੈਰ ਟੁੱਟ ਰੱਖਿਆ ਹੈ।
ਇਹ ਸੀ ਸਾਡੀ ਵਿਚਾਰੀ ਟੁੱਟੀ ਹੋਈ ਕੁਰਸੀ। ਫਾਈਨਲੀ ਇਹਨੂੰ ਹੁਣ ਆਪਾਂ ਬਾਏ ਬਾਏ ਕਰਾਂਗੇ, ਟਾਟਾ
ਰਿਪਲੇਸ।
ਨਹੀਂ,
ਕਰਾਂਗੇ।
ਰਿਪਲੇਸ।
ਇਹਨੂੰ ਇਹ ਵਾਲੀ ਕੁਰਸੀ ਨੂੰ।
ਵੈਸੇ ਨਾ ਇਹ ਮੇਰੇ ਵਿਆਹ ਤੋਂ ਵੀ ਪਹਿਲਾਂ ਦੀਆਂ ਕੁਰਸੀਆਂ ਨੇ, ਮਤਲਬ ਘੱਟ ਤੋਂ ਘੱਟ ਇਹਨਾਂ ਨੂੰ 20 ਸਾਲ ਹੋ ਗਏ। ਇਹ ਹੁਣ ਟੁੱਟੀ ਹੈ ਸਾਡੀ ਕੁਰਸੀ, ਔਰ ਨੀਚੇ ਵਾਲੀ ਕੁਰਸੀ ਤਾਂ ਠੀਕ ਹੈ। ਹਾਏ, ਅਸੀਂ ਕਿੰਨੇ ਗਰੀਬ ਆ, ਦੇਖੋ ਟੁੱਟੀ ਹੋਈ ਕੁਰਸੀ ਨਾਲ ਕੰਮ ਚਲਾ ਰਹੇ ਸੀਗੇ। ਤੇ ਕੁਰਸੀਆਂ ਬਹੁਤ ਜ਼ਰੂਰੀ ਸੀਗੀਆਂ ਲੈਣੀਆਂ, ਕਿਉਂਕਿ
ਤੋੜ ਦੋ ਇਹਨੂੰ, ਮੇਰੇ ਹਵਾਲੇ ਕਰ ਦੋ।
ਜਿੱਦਾਂ ਆਇਆ ਗਿਆ ਲੱਗਿਆ ਰਹਿੰਦਾ ਸੀ ਤਾਂ ਸਾਨੂੰ ਦਿੱਕਤ ਹੁੰਦੀ ਸੀਗੀ। ਤੇ ਹਾਂ, ਮੈਂ ਕੁਰਸੀਆਂ ਬਾਰੇ ਦੱਸ ਰਹੀ ਸੀ, ਇਹ ਸੀਗੀਆਂ ਨੀਲ ਕਮਲ ਦੀਆਂ ਕੁਰਸੀਆਂ ਸੀਗੀਆਂ। ਇਹ ਉਸ ਟਾਈਮ ਕਾਫੀ ਵੱਡਾ ਮਤਲਬ ਬ੍ਰਾਂਡ ਸੀਗਾ, ਅੱਛਾ ਵਾਲਾ, ਤਾਂ ਹੀ ਹੁਣ ਤੱਕ ਚੱਲ ਗਈਆਂ। 20-22 ਸਾਲ ਪੁਰਾਣੀਆਂ ਕੁਰਸੀਆਂ ਵਾ ਤੇ ਬਹੁਤ ਵਧੀਆ ਰਹੀਆਂ। ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। I miss ਇਹ ਵਾਲੀਆਂ ਕੁਰਸੀਆਂ, ਮੇਰੇ ਵਿਆਹ ਤੋਂ ਵੀ ਪਹਿਲਾਂ ਦੀਆਂ ਵਾ। ਤੇ ਹੁਣ ਆਪਾਂ ਲੈ ਲਈਆਂ ਨਵੀਆਂ ਕੁਰਸੀਆਂ। ਵਧਾਈਆਂ ਦਿਓ ਸਾਨੂੰ।
ਔਰ ਮੈਂ ਓਏ ਵੀਰੇ,
ਇਸ ਦੇ ਵਿੱਚ ਕਿਹੜੀ ਵਧਾਈਆਂ?
ਚਾਰ ਲੈ ਲਈਆਂ ਹੁਣ ਇਹ ਕੁਰਸੀਆਂ ਆਪਾਂ ਚਾਰ ਲੈ ਲਈਆਂ। ਹੁਣ ਬੈਠਣ ਉੱਠਣ 'ਚ ਦਿੱਕਤ ਨਹੀਂ ਹੋਇਆ ਕਰੂਗੀ। ਜਿਹੜਾ ਵੀ ਆਇਆ ਗਿਆ ਹੋਊਗਾ, ਉਹਨਾਂ ਨੂੰ ਅਸੀਂ ਆਰਾਮ ਨਾਲ ਬਿਠਾ ਸਕਦੇ ਹਾਂ। ਚਲੋ ਬਸ ਠੀਕ ਨਿਕਲਣੇ ਵੀ।
ਗਾਇਸ
ਬਟ ਇਹ ਦੇਸੀ ਨੇ, ਇਹ ਕੰਪਨੀ ਦੀਆਂ ਨਹੀਂ ਹੈਗੇ, ਜਿਵੇਂ ਕਿ ਬਾਹਰ ਭਾਈ ਆਏ ਸੀ ਉਹਨਾਂ ਤੋਂ ਹੀ ਲਈਆਂ। ਉਹ ਨੀਲ ਕਮਲ ਦੀਆਂ ਸੀ, ਤਾਂ ਹੀ ਐਡੇ ਸਾਲ 20-22 ਸਾਲ ਮਾਇਨੇ ਰੱਖਦੇ ਇੱਕ ਚੀਜ਼ ਨੂੰ ਹਨਾ, ਤਾਂ ਹੀ ਉਹ ਨਿਕਲ ਗਈਆਂ। ਪਰ ਇਹ ਹੈਗੀਆਂ, ਇਹ ਕਿਹੜੀ ਕੰਪਨੀ ਦਾ? ਨੈਸ਼ਨਲ ਦੇਸੀ ਕੰਪਨੀ ਆ। ਹੁਣ ਦੇਖੋ ਇਹ ਕਿੰਨੇ ਚਿਰ ਚੱਲਦੀਆਂ ਵਾ। ਚਲੋ I hope ਵਧੀਆ ਚੱਲਣ। ਤੁਹਾਡੇ ਦੋਨਾਂ ਚੋਂ ਇਹਨਾਂ ਕੁਰਸੀਆਂ ਨਾਲ ਕਿਸੇ ਨੇ ਧੂ ਭੰਨ ਕੀਤੀ, ਮੇਰੇ ਤੋਂ ਬੁਰਾ ਕੋਈ ਨਹੀਂ, ਫਿਰ ਹਿਸਾਬ ਲਾ ਲਿਓ। ਸਮਝ ਲੱਗੀ? ਅੰਮ੍ਰਿਤ ਨੀਚੇ ਉਤਰ। ਆਹ ਦੇਖੋ, ਆਹ ਦੇਖੋ ਗਾਇਸ, ਆ ਤੇਰੇ ਨਵੀਆਂ ਕੁਰਸੀਆਂ।
ਗਾਇਸ, ਇੱਥੇ ਮੈंने ਡੋਰੇਮੋਨ ਬਣਾਇਆ ਸੀ। ਇਸਦਾ ਸਿਰ ਇੰਨਾ ਵੱਡਾ, ਇਸਦਾ ਢਿੱਡ ਇੰਨਾ ਛੋਟਾ।
ਚਲੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਮਿਲਦੇ ਹਾਂ ਥੋੜੀ ਦੇਰ ਬਾਅਦ ਚ। ਤੇ ਗਾਇਜ਼ ਹੁਣ ਮੈਂ ਸਕਰਬ ਥੋੜਾ ਜਿਹਾ ਕੀਤਾ ਸੀਗਾ, ਵੈਸੇ ਹਫਤੇ ਬਾਅਦ ਕਰੀਦਾ, ਬਟ ਮੈਨੂੰ ਲੱਗਦਾ 15-20 ਦਿਨਾਂ ਬਾਅਦ ਕੀਤਾ ਵਾ, ਟਾਈਮ ਨਹੀਂ ਲੱਗ ਰਿਹਾ ਸੀਗਾ। ਹੁਣ ਮੈਂ ਲਗਾਉਂਗੀ ਪੈਕ। ਪੈਕ ਮੈਂ ਘਰੇ ਹੀ ਬਣਾਉਂਗੀ, ਮੈਂ ਤੁਹਾਨੂੰ ਦਿਖਾਨੀ ਆ ਮੈਂ ਕਿਵੇਂ ਬਣਾਉਣੀ ਆ। ਸਿੰਪਲ ਬਸ,
ਕੈਮਰਾਮੈਨ ਨੂੰ ਜਾਣ ਦੋ, ਮੈंने ਖੇਲਣਾ ਹੈ।
ਬਾਅਦ ਚੋਂ ਕਰੀਏ। ਆਹ ਲਿਆ ਆਪਾਂ ਬੇਸਨ,
ਵੀਰੇ, ਵੀਰੇ,
ਬੇਸ ਹੈ।
ਜਸਟ ਅੱਧਾ ਚਮਚ ਬੇਸਨ ਪਾਵਾਂਗੇ ਆਪਾਂ, ਹਲਦੀ, ਬੇਸਨ, ਅੱਧਾ ਚਮਚ ਬੇਸਨ, ਥੋੜੀ ਹਲਦੀ, ਠੀਕ ਹੈ।
ਮੰਮੀ, ਬੇਸਨ ਦੇ ਫਿਰ ਤੁਸੀਂ ਹਲਦੀ ਲੈ ਲਓ, ਹਲਦੀ।
ਉਸ ਤੋਂ ਬਾਅਦ ਆਪਾਂ ਪਾਵਾਂਗੇ ਮਲਾਈ।
ਦੁੱਧ।
ਇਹ ਰਹੀ ਮਲਾਈ, ਫਰੈਸ਼ ਮਲਾਈ। ਵੈਸੇ ਦਹੀਂ ਵੀ ਬੈਸਟ ਹੁੰਦਾ ਵਾ, ਬਟ ਮੇਰੇ ਘਰੇ ਹਜੇ ਦਹੀਂ ਨਹੀਂ ਹੈਗਾ। ਜੋ ਅਵੇਲੇਬਲ ਆ, ਮਲਾਈ, ਦਹੀਂ ਪਾ ਕੇ, ਬਸ ਆ ਤਿੰਨ ਚੀਜ਼ਾਂ ਪਾ ਕੇ ਇਹਨੂੰ ਮਿਕਸ ਕਰ ਲਓ, ਬਸ ਆਪਣਾ ਪੈਕ ਰੈਡੀ ਹੋ ਜਾਊਗਾ। ਥੋੜੀ ਜਿਹੀ ਜਸਟ ਇੰਨਾ ਕੁ ਪਾਣੀ ਪਾ ਲਾਂਗੇ ਕਿਉਂਕਿ ਮਿਕਸ ਹੋ ਜਾਏ ਮਲਾਈ।
ਮੰਮਾ।
ਗਾਇਜ਼, ਆ ਦੇਖੋ, ਇੱਧਰ ਆਪਣਾ ਹੋਮਮੇਡ ਪੈਕ ਰੈਡੀ ਹੋ ਚੁੱਕਿਆ ਵਾ। ਹੁਣ ਇਹਨੂੰ ਮੈਂ ਆਪਣੇ ਫੇਸ ਤੇ ਅਪਲਾਈ ਕਰੂੰਗੀ। ਹੁਣ ਆਪਾਂ ਆਹ ਵਾਲੇ ਹੋਮਮੇਡ ਫੇਸ ਪੈਕ ਨੂੰ ਮੈਂ ਆਪਣੇ ਪੂਰੇ ਫੇਸ ਤੇ ਅਪਲਾਈ ਕਰ ਲੂੰਗੀ। ਗਾਇਜ਼, ਮੈਂ ਪੈਕ ਲਾਇਆ ਹੋਇਆ ਫੇਸ ਤੇ ਔਰ ਨਾਲ ਨਾਲ ਮੈਂ ਸਬਜ਼ੀ ਰੱਖੂੰਗੀ। ਅੱਜ ਬਣੇਗਾ ਬੈਂਗਣ ਦਾ ਭੜਥਾ।
ਨਾਲੇ ਤੁਸੀਂ ਤਾਂ ਕਹਿ ਰਹੇ ਸੀ ਪਾਓ ਭਾਜੀ ਬਣੇਗੀ।
ਮੈਂ ਕਦੋਂ ਕਿਹਾ ਪਾਓ ਭਾਜੀ ਬਣੇਗੀ?
ਇਹ ਕਹਿ ਰਹੇ ਸੀ ਮੈਨੂੰ ਕਿ ਮੰਮਾ ਨੇ ਕਿਹਾ ਕਿ ਪਾਓ ਭਾਜੀ ਬਣੇਗੀ।
ਔਰ ਇਹਦੇ ਚ ਪਾਵਾਂਗੇ ਮਟਰ, ਕਿਉਂਕਿ ਮੇਰੇ ਦੇਵ ਜੀ ਨੂੰ ਬੈਂਗਣ ਦੇ ਭੜਥੇ 'ਚ ਮਟਰ ਪਸੰਦ ਨੇ। ਗਾਇਜ਼, ਹੁਣ ਮੈਂ ਆਪਣਾ ਪੈਕ ਜਿਹੜਾ ਸੀ ਬੇਸਨ ਔਰ ਹਲਦੀ ਔਰ ਮਲਾਈ ਪਾਈ ਸੀ, ਮੈਂ ਉਹ ਉਤਾਰ ਦਿੱਤਾ। ਤੁਸੀਂ ਗਲੋ ਚੈੱਕ ਕਰੋ। ਜਦੋਂ ਮੈਂ ਵਲੌਗ ਸ਼ੁਰੂ ਕੀਤਾ ਸੀ, ਉਦੋਂ ਮੇਰਾ ਫੇਸ ਦੇਖਿਓ, ਨੋਟਿਸ ਕਰਿਓ ਤੇ ਹੁਣ ਦੇਖੋ ਕਿੰਨਾ ਗਲੋ ਆ। ਮੈਂ ਇਹੀ ਕਰਦੀ ਆ। ਤੇ ਹੁਣ ਮੇਰਾ ਫੇਸ ਚੈੱਕ ਕਰੋ, ਕਿੰਨਾ ਅੱਛਾ ਸ਼ਾਈਨ ਕਰ ਰਿਹਾ, ਗਲੋ ਆ ਰਿਹਾ। ਕੋਈ ਇੰਨੇ ਫਾਲਤੂ ਪੈਸੇ ਤੁਹਾਨੂੰ ਲਾਉਣ ਦੀ ਜ਼ਰੂਰਤ ਨਹੀਂ, ਬਸ ਘਰੇ ਹੀ ਆਪਣੀ ਫੇਸ ਦੀ ਕੇਅਰ ਕਰ ਲਿਆ ਕਰੋ ਤੁਸੀਂ। ਜਿਨ੍ਹਾਂ ਦੀ ਡਰਾਈ ਸਕਿਨ ਆ, ਉਹ ਮਲਾਈ ਯੂਜ਼ ਕਰਿਆ ਕਰੋ, ਬੇਸਨ, ਹਲਦੀ ਔਰ ਮਲਾਈ। ਜਿਨ੍ਹਾਂ ਦੀ ਆਇਲੀ ਸਕਿਨ ਆ, ਉਹ ਯੂਜ਼ ਕਰਿਆ ਕਰੋ ਦਹੀਂ, ਬੇਸਨ, ਹਲਦੀ ਔਰ ਦਹੀਂ। ਮੇਰੀ ਕੰਬੀਨੇਸ਼ਨ ਸਕਿਨ ਆ, ਮੈਂ ਦਹੀਂ ਪਿਆ ਹੁੰਦਾ ਮੈਂ ਦਹੀਂ ਪਾ ਲੈਂਦੀ, ਮਲਾਈ ਪਈ ਹੁੰਦੀ, ਮਲਾਈ ਤਾਂ ਪਈ ਹੁੰਦੀ, ਮੈਂ ਮਲਾਈ ਪਾ ਲੈਂਦੀ। ਦੇਖੋ, ਸਿਰਫ ਸਕਰਬ ਕੀਤਾ ਔਰ ਪੈਕ ਲਗਾਇਆ, ਬਸ।
ਮੈਂਨੇ ਪਿਆਜ਼ ਪਾਤਾ ਸੀ।
ਗਾਇਜ਼, ਅੰਮ੍ਰਿਤ ਮੇਰੇ ਨਾਲ ਖੜਾ ਹੈ, ਆਪਣੇ ਪੰਗੇ ਲਈ ਜਾ ਰਿਹਾ ਵਾ। ਪਹਿਲਾਂ ਜੀਰਾ ਪਾਉਣਾ ਸੀ, ਇਹਨੇ ਪਿਆਜ਼ ਪਾਤਾ ਆ। ਥੋੜਾ ਜਿਹਾ ਆਪਾਂ ਪਾਵਾਂਗੇ ਜੀਰਾ।
ਇਹ ਦੇਖਣ ਦੇ ਵਿੱਚ ਮੈਨੂੰ ਮਜ਼ਾ ਆਉਂਦਾ।
ਹੁਣ ਜਾਣਗੇ ਇਹਦੇ ਚ ਪਿਆਜ਼। ਔਰ ਇੱਧਰ ਮੈਂ ਆਪਣਾ ਆਟਾ ਗੁੰਨ ਰਹੀ ਹਾਂ। ਨਾਲ ਨਾਲ ਸਬਜ਼ੀ ਬਣ ਰਹੀ, ਨਾਲ ਨਾਲ ਮੈਂ ਦੂਸਰੇ ਪਾਸੇ ਰੋਟੀ ਬਣਾਉਂਗੀ।
ਆਪਣੇ ਪਿਆਜ਼ ਆਪਣੇ ਜਿਹੜੇ ਹਲਕੇ ਬਰਾਊਨ ਹੋ ਗਏ ਆ, ਹੁਣ ਪਾਵਾਂਗੇ ਟਮਾਟਰ। ਟਮਾਟਰ ਮੈਂ ਦੋ ਲਏ ਸੀਗੇ। ਥੋੜੀ ਦੇਰ ਇਹਨਾਂ ਨੂੰ ਹੋਣ ਦੇਵਾਂਗੇ, ਉਨੀ ਦੇਰ ਮੇਰੇ ਪੇੜੇ ਹੋ ਜਾਣਗੇ। ਟਮਾਟਰ ਵੀ ਪਾਤਾ ਨਾ ਇੱਕ ਦੋ।
ਦੋ। ਲੋ, ਉਹ ਸ਼ਾਇਦ ਪਾਪਾ ਆ ਚੁੱਕੇ ਹੈ।
ਗਾਇਜ਼, ਇੱਧਰ ਹੁਣ ਮੈਂ ਇਹਦੇ 'ਚ ਨਾ ਨਮਕ, ਮਿਰਚ, ਮਸਾਲਾ ਪਾਤਾ ਸੀ, ਨਾਰਮਲ ਮਸਾਲਾ ਪਾਇਆ, ਕੁਝ ਖਾਸ ਨਹੀਂ ਪਾਇਆ। ਹੁਣ ਇਹਨੂੰ ਇੱਧਰ ਸ਼ਿਫਟ ਕਰਦੇ ਆਂ ਔਰ ਇੱਧਰ ਰੱਖਦੇ ਆਂ ਆਪਣਾ ਤਵਾ। ਔਰ ਹੁਣ ਇਹ 'ਚ ਜਾਣਗੇ ਮਟਰ ਸਾਰੇ।
ਇਹਦਾ ਪਾਣੀ ਕਿੱਥੇ ਗਿਆ? ਮੰਮਾ, ਇਹ ਪਾਣੀ ਪੀ ਗਿਆ।
ਮਸਾਲਾ ਅੱਛੀ ਤਰ੍ਹਾਂ ਭੁੰਨ ਚੁੱਕਿਆ, ਹੁਣ ਇਹ 'ਚ ਡਾਇਰੈਕਟ ਪਾ ਦਾਂਗੇ ਆਪਾਂ ਬੈਂਗਣ। ਹੌਲੀ ਲਿਆ, ਛੱਡ।
ਯਾਰ ਮੰਮਾ, ਐਡੇ ਮਟਰ।
ਟੇਸਟੀ ਲੱਗਦਾ ਤੇਰੇ ਪਾਪਾ ਨੂੰ।
ਮੈਨੂੰ ਨਹੀਂ ਲੱਗਦਾ।
इस बार
ਦਿਲ ਸ਼ਾਂਤ।
खराब होनी की
ਹੁਣ ਇਹਨੂੰ ਆਪਾਂ ਢੱਕ ਦਿੰਨੇ ਆ ਥੋੜਾ ਘੱਟ ਤੇ।
लिखो।
ਹੁਣ ਔਰ ਇੱਧਰ ਮੈਂ ਬਣਾਉਣੀ ਆ ਆਪਣੀ ਰੋਟੀ।
सेवा में मुख्य अध्यापक जी।
ਦੇਖੋ, ਹੁਣ ਪਾਪਾ ਆਉਣ ਲੱਗੇ ਨਾ, ਤਾਂ ਕਾਪੀ ਫੜ ਲਈ।
ਲਈ ਸੀ ਨਾ ਉਹ ਕੰਪਨੀ, ਦੇਖੋ। ਹੈਲੋ ਕਰਦਾ ਸਾਰਿਆਂ ਨੂੰ। ਇੱਧਰ ਮੂੰਹ ਦਿਖਾ ਕੇ ਕਰੀਦੀ। ਮੇਰੇ ਦੇਵ ਜੀ ਆ ਗਏ ਸੀਗੇ ਕੰਮ ਤੋਂ। ਪਾਣੀ ਦੋ, ਪਾਣੀ, ਪਾਣੀ, ਪਾਣੀ ਪੀ ਲਓ, ਪਾਣੀ। ਲਓ ਸਰ, ਪਾਣੀ ਪੀ ਲਓ। ਓਏ ਦੇਖ, ਹੁਣ ਅਸੀਂ ਜਾ ਰਹੇ ਹਾਂ ਨੇਲਸ ਕਰਾਉਣ ਤੇ ਕੁਛ ਇਦਾਂ ਦੇ ਦਿਖਦੇ ਆ, ਬਾਅਦ ਚ ਤੁਹਾਨੂੰ ਦਿਖਾਉਂਦੇ ਆ ਕਿਵੇਂ ਦੇ ਦਿਖਦੇ ਆ।
ਹੁਣ ਆਪਾਂ ਆ ਗਏ ਸੀਗੇ ਨੇਲਸ ਕਰਾਉਣ ਔਰ ਇੱਧਰ ਮੇਰੇ ਹੋ ਰਹੇ ਨੇ, ਔਰ ਜਦੋਂ ਹੋ ਜਾਣਗੇ ਫਿਰ ਮੈਂ ਤੁਹਾਨੂੰ ਦਿਖਾਉਂਗੀ, ਦੱਸਿਓ ਕਿਹੋ ਜਿਹੇ ਲੱਗੇ। ਹੋ ਗਏ ਚਲੋ। ਗਾਇਸ, ਹੁਣ ਇੱਥੇ ਨੇਲਸ ਲੱਗ ਚੁੱਕੇ, ਬਹੁਤ ਹੀ ਪਿਆਰੀ ਜੀ ਸ਼ੇਪ ਬਣਾਈ ਆ ਇਹਨਾਂ ਨੇ। ਕਿਹੜੀ ਸ਼ੇਪ ਇਹਨੂੰ ਕਹਿੰਦੇ ਆ? ਆਮੰਡ ਸ਼ੇਪ ਬਣਾਈ ਹੈ। ਪਿਛਲੀ ਵਾਰੀ ਸਕੁਅਰ ਸੀਗੀ ਤਾਂ ਐਤਕੀ ਮੈਂ ਥੋੜੀ ਚੇਂਜ ਕੀਤੀ ਹੈ। ਔਰ ਵਲੌਗ ਦੇ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਲਾਸਟ 'ਚ ਦਿਖਾਵਾਂਗੇ ਕਿਵੇਂ ਦੇ ਲੱਗਦੇ ਆ। ਤੇ ਜਿਹੜਾ ਇਹਨਾਂ ਦਾ ਕੰਮ ਹੈ ਨਾ ਮਨੂ ਜੀ ਦਾ, ਮਤਲਬ ਬਸ ਮੈਂ ਤਾਂ ਫੈਨ ਹੈਗੀ ਆ, ਫੈਨ ਬਣ ਚੁੱਕੀ ਆ ਪਿਛਲੀ ਵਾਰ ਤੋਂ ਜਦੋਂ ਮੈਂ ਕਰਵਾਏ ਸੀਗੇ। ਤੇ ਤੁਸੀਂ ਖੁਦ ਦੇਖਿਓ, ਔਰ ਬੜੇ ਹੀ ਪੇਸ਼ੈਂਸ ਨਾਲ ਕਰਦੇ ਨੇ ਆਪਣਾ ਕੰਮ, ਬੜੀ ਤਸੱਲੀ ਨਾਲ। I just love it, ਮੈਨੂੰ ਨਾ ਕੰਮ ਬਹੁਤ ਪਸੰਦ ਹੈ। ਹੋ ਗਏ ਗਾਇਜ਼, ਹੁਣ ਇੱਧਰ ਆਪਣੇ ਡਨ ਨਹੀਂ ਹੋਏ ਹਜੇ, ਮਤਲਬ ਕੀ ਕੀਤਾ ਤੁਸੀਂ? ਜੈਲ ਪਾਲਿਸ਼ ਬੇਸ ਵਗੈਰਾ ਬਣ ਚੁੱਕਿਆ ਵਾ
ਰੱਖ ਲਓ ਇਹ, ਰੱਖ ਲਓ ਇਹ ਅੰਦਰ।
ਔਰ ਨੇਲ ਪੇਂਟ ਲੱਗ ਰਹੀ ਆ। ਐਤਕੀ ਮੈਂ ਰੱਖਿਆ ਥੋੜੇ ਨਿਊਡ, ਕਿਉਂਕਿ ਮੈਂ ਰੈੱਡ ਵੀ ਕਰਵਾ ਚੁੱਕੀ ਸੀ, ਮਹਿਰੂਨ ਵੀ, ਸਾਰੇ ਡਾਰਕ ਡਾਰਕ ਕਲਰ ਕਰਵਾ ਲਏ ਸੀਗੇ, ਤਾਂ ਇਸ ਵਾਰੀ ਮੈਂ ਸੋਚਿਆ ਥੋੜੇ ਨਿਊਡ ਰੱਖਦੇ ਆ।
ਅੱਗੇ
ਇਹ ਕੀ ਚੀਜ਼ ਹੈ?
ਗਾਇਜ਼ ਅੱਛਾ ਬੋਲੋ।
ਹੈ, ਇਹਨਾਂ ਕੀ ਹੁੰਦਾ?
ਰਿਫਲੈਕਸ਼ਨ ਪਾਲਿਸ਼।
ਚਮਕਦੇ ਆ ਹੱਥ ਫਿਰ?
ਹਾਂਜੀ, <laughs> ਪੂਰੇ ਚਮਕਾ ਮਾਰਨਗੇ।
ਬਸ ਠੀਕ ਆ। ਇਹ ਬਰਾਊਨ ਕਲਰ ਕੱਢ ਕੇ
ਡਿਜ਼ਾਈਨਿੰਗ ਕਰਾਂਗੇ ਇਹਦੇ ਨਾਲ।
ਵਧੀਆ ਹੋ ਜਾਣਾ ਇਹਨਾਂ।
ਹਾਂਜੀ।
ਹੁਣ ਇਸ ਤੇ ਜਿਹੜੇ ਆਪਣੇ ਆਹ ਨਿਊਡ ਨੇਲ ਪੇਂਟ ਕਰਵਾਈ ਆ, ਉਹ ਨੇਲ ਪੇਂਟ ਨਿਊਡ ਨੇਲਸ ਕਰਵਾਏ ਨੇ, ਹੁਣ ਇਸ ਤੇ ਮਨੂ ਜੀ ਕਰਨਗੇ ਡਿਜ਼ਾਈਨ ਬਹੁਤ ਹੀ ਸੋਹਣਾ।
ਹਾਂ ਹਾਂ ਹਾਂ, ਬਹੁਤ ਹੀ ਸੋਹਣਾ।
ਵਧੀਆ ਕੁੜੀ ਹੈ ਭਾਈ, ਸਾਊ ਕੁੜੀ ਹੈ ਇਹ। ਇਹਦੇ ਕੋਲ ਆਓ, ਵਧੀਆ ਤਰੀਕੇ ਨਾਲ ਐਨ ਰੀਝ ਨਾਲ ਕਰਦੀ ਹੈ, ਪਰ ਜਲਦੀ ਨਹੀਂ ਕਰਦੀ, ਲੇਟ ਲੇਟ ਕਰਦੀ ਹੈ।
ਤਸੱਲੀ ਨਾਲ।
ਆਓ ਤਸੱਲੀ ਨਾਲ। 9:30 ਦਾ ਮੈਨੂੰ ਟਾਈਮ ਦਿੱਤਾ ਸੀਗਾ, 10 ਵੱਜ ਗਏ।
ਫਿਰ ਲੇਡੀ ਜਨਾਨੀ ਦੇ ਕੰਮਾਂ ਨੂੰ ਤਾਂ ਟਾਈਮ ਲੱਗਦਾ ਵਾ, ਠੀਕ ਆ ਨਾ? ਅਗਲੇ ਦੇਖ ਲਓ 3 ਘੰਟੇ ਤੋਂ ਇੱਦਾਂ ਹੀ ਬੈਠੇ ਹੋਏ ਆ, ਫੇਰ ਟਾਈਮ ਤਾਂ ਲੱਗਦਾ।
ਠੀਕ। ਹਾਂ, ਇਹ ਤਾਂ ਗੱਲ ਮੰਨਣ ਵਾਲੀ ਹੈ ਫਿਰ, ਸਾਊ ਹੈ ਨਾ।
ਔਰ ਫਿਰ ਚੀਜ਼ ਵੀ ਤਾਂ ਦੇਖੋ ਨਾ, ਹਜੇ ਅੱਧੀ ਹੈ, ਇਹਨੂੰ ਇਸ ਤਰ੍ਹਾਂ ਵੀ ਰੱਖ ਸਕਦੇ ਆ, ਬਟ ਇਸ ਤੇ ਡਿਜ਼ਾਈਨਿੰਗ ਹੋਊਗੀ ਹਜੇ।
ਓਕੇ।
ਮਤਲਬ ਜਿਹਨੂੰ ਤੁਸੀਂ ਪਾਸ ਕਰਤਾ, ਜਿਹੜੀ ਕੁੜੀ ਨੂੰ, ਉਹ ਓਕੇ ਹੈ ਇੱਕਦਮ, ਹਨਾ?
ਹਾਂ, ਓਕੇ ਆ ਕੁੜੀ, ਹਾਂ, ਜਿਹੜੀ ਕੁੜੀ ਨੂੰ ਪਾਸ ਕਰ।
ਇਹ ਹੁਣ ਹੋਣ ਲੱਗੀ ਡਿਜ਼ਾਈਨਿੰਗ। ਨਹੀਂ ਵੀ ਗਾਇਜ਼, ਬਹੁਤ ਹੀ ਤਸੱਲੀ ਨਾਲ ਤੇ ਇੱਕਦਮ ਸਫਾਈ ਨਾਲ ਕੰਮ ਕਰਦੇ ਨੇ।
ਜਿਨ੍ਹਾਂ ਨੇ ਇਹਨਾਂ ਤੋਂ ਇੱਕ ਵਾਰੀ ਕੰਮ ਕਰਾ ਲਿਆ ਨਾ, ਉਹ ਮੇਰੇ ਵਾਂਗੂ ਫੈਨ ਹੋ ਜਾਣਗੇ। ਮੈਂ ਨੇਲਸ ਤੋਂ ਬਹੁਤ ਡਰਦੀ ਸੀਗੀ, ਕਿਉਂਕਿ ਵੀ ਜਿਹੜਾ ਮੇਰਾ ਫਸਟ ਐਕਸਪੀਰੀਅੰਸ ਸੀ ਉਹ ਸਹੀ ਨਹੀਂ ਰਿਹਾ। ਬਟ ਹੁਣ ਤਾਂ ਮੈਨੂੰ ਇਹ ਹੁੰਦਾ ਕਿ ਮੈਂ ਇਹਨਾਂ ਤੋਂ ਹੀ ਕਰਾਵਾਂ। ਵਾਓ, ਬਹੁਤ ਸੋਹਣੀ ਡਿਜ਼ਾਈਨਿੰਗ ਹੋ ਰਹੀ ਹੈ। ਸਾਰਿਆਂ ਤੇ ਆਊਗੀ?
ਫਿਰ ਗਲਿਟਰ ਦੀ ਵੀ ਕਰੂੰਗੀ ਤੇ ਇੱਕ ਕ੍ਰੋਮ ਹੁੰਦਾ, ਉਹ ਵੀ ਪਾਉਂਗੀ ਵਿੱਚ।
ਓਕੇ। ਬਸ ਬਹੁਤ।
ਪੇਂਟਿੰਗ ਹੋ ਰਹੀ ਹੈ, ਪੇਂਟਿੰਗ, ਨੋਹਾਂ ਦੀ ਪੇਂਟਿੰਗ।
ਇਹ ਗੋਲਡਨ ਹੈ?
ਮੈਟੈਲਿਕ।
ਓਕੇ।
ਇਹਦੀ ਲੁੱਕ ਤਾਂ ਬਹੁਤ ਡਿਫਰੈਂਟ ਆਉਂਦੀ ਹੈ।
ਓਕੇ। ਬਸ ਇਹ ਕੰਪਲੀਟ।
ਉਹ ਲਗਾ ਦੂੰਗੀ, ਬਸ ਕਰ ਲਓ ਚਾਹੇ ਹੁਣ ਬੰਦ। ਆਹ ਦੇਖੋ।
ਅੱਛਾ ਲੱਗ ਰਿਹਾ। ਫਿਰ ਸਿਲਵਰ ਤਾਂ ਚਾਹੇ ਨਾ ਹੀ ਲਾਂਦੇ ਹਨਾ, ਕੱਲਾ ਆਹੀ ਲਾ ਦਿੰਦੇ, ਜਲਦੀ ਨਿਬੜ ਜਾਂਦਾ।
ਨਹੀਂ, ਉਹਦੀ ਅਲੱਗ ਚੀਜ਼ ਹੈ, ਉਹ ਅਲੱਗ ਚੀਜ਼ ਹੈ।
ਅੱਛਾ, ਸਿਲਵਰ ਦਿਖ ਰਿਹਾ।
ਹੂੰ, ਉਹ ਤਾਂ ਫਲੈਸ਼ ਪਈ ਤੇ ਦਿਖੇਗਾ।
ਮੈਟੈਲਿਕ।
ਸਿਲਵਰ।
ਅੱਛਾ, ਸਿਲਵਰ।
ਸਿਲਵਰ ਮੈਂ ਉਹ ਲਾਇਆ ਨਾ ਦੂਜਾ ਜਿਹੜਾ ਆਪਾਂ।
ਗਾਇਜ਼, ਹੁਣ ਅਸੀਂ ਘਰੇ ਆ ਚੁੱਕੇ ਸੀਗੇ, ਨੇਲ ਨੂਲਸ ਕਰਾ ਕੇ ਰੋਟੀ ਰੂਟੀ ਖਾ ਲਈ ਸੀਗੀ। ਔਰ ਰਾਤ ਦੇ ਕਿੰਨੇ ਵੱਜ ਰਹੇ ਨੇ?
12:30।
12:30 ਹੋ ਗਏ ਨੇ। ਔਰ ਇਹ ਰਹੇ ਮੇਰੇ ਨੇਲਸ, ਬਹੁਤ ਹੀ ਪਿਆਰੇ ਹੋਏ ਆ। ਔਰ ਪੈਰਾਂ ਦੇ ਵੀ ਉਹਨਾਂ ਨੇ ਕੁਝ ਕੈਟ ਆਈਜ਼ ਲੁੱਕ ਕੀਤੀ ਹੈ, ਉਹ ਮੈਂ ਸਵੇਰੇ ਦਿਖਾਉਂਗੀ ਤੁਹਾਨੂੰ, ਕੱਲ ਅਗਲੇ ਵਲੌਗ 'ਚ ਦਿਖਾਵਾਂਗੇ ਪੈਰਾਂ ਦੇ, ਜਿਹੜੇ ਪੈਰਾਂ ਦੇ ਉਹ ਕਿਵੇਂ ਦੇ ਹੋਏ ਆ। ਤੇ ਬਾਕੀ ਗੁੱਡ ਨਾਈਟ, ਹੁਣ ਵਲੌਗ ਦਾ ਆਪਾਂ ਐਂਡ ਕਰਦੇ ਆ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਸਾਰਿਆਂ ਨੇ ਕਮੈਂਟਾਂ 'ਚ ਜ਼ਰੂਰ ਦੱਸਿਓ, ਔਰ ਮੇਰੇ ਵਲੌਗਾਂ ਦੇ ਨਾਲ ਹਮੇਸ਼ਾ ਬਣੇ ਰਹੋ ਔਰ ਮੈਨੂੰ ਅੱਗੇ ਤੋਂ ਅੱਗੇ ਲਿਜਾਣ ਦੀ ਕੋਸ਼ਿਸ਼ ਕਰਿਓ। ਬਾਏ।